ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਇੱਕ ਮਹਾਨ ਸਿਰਲੱਥ ਯੋਧੇ, ਧਾਰਮਿਕ ਨੇਤਾ ਤੇ ਇੱਕ ਬਹੁਤ ਵਧੀਆ ਸੈਨਾਪਤੀ ਅਕਾਲੀ ਫੂਲਾ ਸਿੰਘ ਦੀ, ਜਿਨ੍ਹਾਂ ਨੇ ਪੰਜਾਬ ਦੇ ਮਹਾਰਾਜੇ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰਨ ਦੀ ਸਜ਼ਾ ਦਿੱਤੀ ਸੀ। ਇਸ ਤੋਂ ਇਲਾਵਾ ਉਹਨਾਂ ਦੁਆਰਾ ਅੰਗਰੇਜ਼ਾਂ ਦੇ ਨਾਲ ਵੀ ਸਿੱਧੀ ਟੱਕਰ ਲਈ ਗਈ ਸੀ। ਤੇ ਉਹ ਕੌਣ ਸਨ, ਕਿੱਥੇ ਉਹਨਾਂ ਦਾ ਜਨਮ ਹੋਇਆ, ਉਹਨਾਂ ਦਾ ਹੋਰ ਕੀ ਯੋਗਦਾਨ ਹੈ ਸਿੱਖ ਧਰਮ ਧਾਰਮਿਕ ਇਤਿਹਾਸ ਦੇ ਵਿੱਚ ਜਾਂ ਸੈਨਿਕ ਖੇਤਰ ਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਦਾ ਜਨਮ ਸਤਾਰਾਂ ਸੌ ਇਕਾਹਠ ਦੇ ਵਿੱਚ ਪਿੰਡ ਦੇਹਲਾ, ਜ਼ਿਲ੍ਹਾ ਸੰਗਰੂਰ, ਮਾਲਵੇ ਦੇ ਖੇਤਰ ਦੇ ਵਿੱਚ ਅਕਾਲੀ ਫੂਲਾ ਸਿੰਘ ਦਾ ਜਨਮ ਹੁੰਦਾ ਹੈ। ਪਿਤਾ ਦਾ ਨਾਮ ਸੀ ਈਸਰ ਸਿੰਘ। ਸਤਾਰਾਂ ਸੌ ਇਕਾਹਠ ਦੇ ਵਿੱਚ ਜਦੋਂ ਜਨਮ ਹੋਇਆ, ਅਗਲੇ ਹੀ ਸਾਲ ਸਤਾਰਾਂ ਸੌ ਬਾਹਠ ਦੇ ਵਿੱਚ ਮਲੇਰਕੋਟਲੇ ਦੇ ਨੇੜੇ ਪਿੰਡ ਕੁੱਪ ਕਹੇੜਾ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈਗਾ ਘੱਲੂਘਾਰਾ ਹੁੰਦਾ ਹੈ, ਜਿਹਦੇ ਵਿੱਚ ਤੀਹ ਹਜ਼ਾਰ ਤੋਂ ਜ਼ਿਆਦਾ ਸਿੱਖ ਮਾਰੇ ਗਏ। ਉਹ ਲੜਾਈ ਮਲੇਰਕੋਟਲੇ ਤੋਂ ਲੈ ਕੇ ਬਰਨਾਲੇ ਤੱਕ ਲਗਾਤਾਰ ਚੱਲਦੀ ਰਹੀ ਸੀ, ਅਹਿਮਦ ਸ਼ਾਹ ਅਬਦਾਲੀ ਤੇ ਸਿੱਖ ਸੈਨਾਵਾਂ ਦੇ ਵਿਚਕਾਰ। ਉਸ ਲੜਾਈ ਦੇ ਵਿੱਚ ਅਕਾਲੀ ਫੂਲਾ ਸਿੰਘ ਦੇ ਪਿਤਾ ਜੀ ਸਰਦਾਰ ਈਸਰ ਸਿੰਘ ਜੀ ਵੀ ਸ਼ਾਮਲ ਸੀਗੇ, ਜਿਹੜੇ ਕਿ ਉਸ ਲੜਾਈ 'ਚ ਸ਼ਹੀਦ ਹੋ ਗਏ ਸਨ। ਕੁਝ ਕੁ ਸਾਲਾਂ ਬਾਅਦ ਅਕਾਲੀ ਫੂਲਾ ਸਿੰਘ ਜੀ ਦੇ ਮਾਤਾ ਜੀ ਦੀ ਵੀ ਮੌਤ ਹੋ ਜਾਂਦੀ ਹੈ। ਫਿਰ ਇਹਨਾਂ ਦੇ ਪਿਤਾ ਜਿਹੜੇ ਸੀਗੇ, ਉਹਨਾਂ ਦੇ ਇੱਕ ਦੋਸਤ ਸਨ ਨਰਾਇਣ ਸਿੰਘ, ਤੇ ਦੋਸਤ ਹੋਣ ਦੇ ਨਾਤੇ ਅਕਾਲੀ ਫੂਲਾ ਸਿੰਘ ਨੂੰ ਨਰਾਇਣ ਸਿੰਘ ਦੁਆਰਾ ਆਪਣੇ ਕੈਂਪ ਦੇ ਵਿੱਚ ਰੱਖ ਲਿਆ ਗਿਆ। ਉਹ ਅਨੰਦਪੁਰ ਸਾਹਿਬ ਵਿਖੇ ਰਹਿੰਦੇ ਸਨ। ਇੱਥੇ ਹੀ ਅਕਾਲੀ ਫੂਲਾ ਸਿੰਘ ਜਿਹੜੇ ਹੈਗੇ ਆ, ਉਹਨਾਂ ਦਾ ਬਚਪਨਾ ਬੀਤਿਆ। ਉਹਨਾਂ ਨੂੰ ਧਾਰਮਿਕ ਸਿੱਖਿਆ 'ਚ ਪਰਪੱਕ ਕਰ ਦਿੱਤਾ ਗਿਆ, ਉਹਨਾਂ ਨੂੰ ਵਧੀਆ ਨਿਸ਼ਾਨਚੀ ਬਣਾਇਆ ਗਿਆ। ਵਧੀਆ ਸੈਨਾਪਤੀ ਬਣਾਉਣ ਦੇ ਵਿੱਚ ਨਰਾਇਣ ਸਿੰਘ ਦਾ ਕਾਫੀ ਰੋਲ ਸੀ। ਸਾਰੇ ਸਿੱਖ ਜਿਹੜੇ ਹੈਗੇ ਆ, ਅਕਾਲੀ ਫੂਲਾ ਸਿੰਘ ਦਾ ਬਹੁਤ ਸਤਿਕਾਰ ਕਰਦੇ ਸਨ, ਕਿਉਂਕਿ ਅਨੰਦਪੁਰ ਸਾਹਿਬ ਦੇ ਵਿੱਚ ਉਹ ਰਹਿੰਦੇ ਸੀਗੇ ਤੇ ਧਰਮ ਦੇ ਵਿੱਚ ਬਹੁਤ ਹੀ ਪਰਪੱਕ ਇਨਸਾਨ ਸਨ। ਨਰਾਇਣ ਸਿੰਘ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਫਿਰ ਅਕਾਲੀ ਫੂਲਾ ਸਿੰਘ ਜੀ ਅੰਮ੍ਰਿਤਸਰ ਚਲੇ ਗਏ। ਇਸੇ ਦਰਮਿਆਨ ਕਈ ਏਦਾਂ ਦੀਆਂ ਘਟਨਾਵਾਂ ਵਾਪਰੀਆਂ, ਜਿਨ੍ਹਾਂ ਕਰਕੇ ਅਕਾਲੀ ਫੂਲਾ ਸਿੰਘ ਦਾ ਸਤਿਕਾਰ ਜਿਹੜਾ ਹੈਗਾ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ।
ਪਹਿਲੀ ਘਟਨਾ ਤੇ ਉਦੋਂ ਵਾਪਰਦੀ ਹੈ ਜਦੋਂ maharajaranjeetsingh Amritsar ਦੇ ਉੱਤੇ ਹਮਲਾ ਕਰਨ ਬਾਰੇ ਸੋਚਦਾ ਹੈ, ਤਾਂ ਅਠਾਰਾਂ ਸੌ ਦੋ ਦੇ ਵਿੱਚ ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਦੇ ਉੱਪਰ ਹਮਲਾ ਕਰਨਾ ਹੈ। ਕਿਹਾ ਜਾਂਦਾ ਹੈ ਕਿ ਅਕਾਲੀ ਫੂਲਾ ਸਿੰਘ ਬਹੁਤ ਦੁਖੀ ਹੋਏ ਕਿ ਇੱਕ ਸਿੱਖ ਸੈਨਾ ਜਿਹੜੀ ਹੈਗੀ ਆ ਦੂਜੀ ਸਿੱਖ ਸੈਨਾ ਦੇ ਉੱਤੇ ਹਮਲਾ ਕਰੇਗੀ ਤੇ ਮਾਰਨ ਵਾਲੇ ਵੀ ਸਿੱਖ ਹੋਣਗੇ ਤੇ ਮਰਨ ਵਾਲੇ ਵੀ ਸਿੱਖ ਹੋਣਗੇ। ਸੋ ਇਸ ਗੱਲ ਨੂੰ ਦੇਖਦੇ ਹੋਏ ਅਕਾਲੀ ਫੂਲਾ ਸਿੰਘ ਨੇ ਭੰਗੀ ਸਰਦਾਰ ਜਿਹੜੇ ਸੀਗੇ ਅੰਮ੍ਰਿਤਸਰ ਦੇ, ਉਹਨਾਂ ਦਾ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਸੀ ਜਿਹੜਾ ਹੈਗਾ ਸਹਿਮਤੀ ਬਣਵਾ ਦਿੱਤੀ ਤੇ ਅੰਮ੍ਰਿਤਸਰ ਜਿਹੜਾ ਸੀਗਾ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਸੌਂਪ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਉੱਥੇ ਮੱਥਾ ਟੇਕਣ ਗਏ ਹਰਿਮੰਦਰ ਸਾਹਿਬ, ਤਾਂ ਉਹਨਾਂ ਦੀ ਸ਼ਰਧਾ ਦੇਖ ਕੇ ਅਕਾਲੀ ਫੂਲਾ ਸਿੰਘ ਜੀ ਬਹੁਤ ਪ੍ਰਸੰਨ ਹੋਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਮਹਾਰਾਜੇ ਦੀਆਂ ਸੇਵਾ- ਸੇਵਾਵਾਂ ਦੇ ਵਿੱਚ ਸਮਰਪਿਤ ਕਰ ਦਿੱਤਾ ਤੇ ਮਹਾਰਾਜੇ ਨੇ ਉਹਨਾਂ ਦੇ ਯੋਗਦਾਨ ਨੂੰ ਦੇਖਦੇ ਹੋਏ ਇੱਕ ਅਕਾਲ ਰੈਜੀਮੈਂਟ ਜਿਹੜੀ ਹੈਗੀ ਆ ਬਣਾਈ, ਜਿਹਦੇ ਸੈਨਾਪਤੀ ਅਕਾਲੀ ਫੂਲਾ ਸਿੰਘ ਨੂੰ ਥਾਪਿਆ ਗਿਆ। ਉਹਨਾਂ ਦੇ ਕੋਲੇ ਮੰਨਿਆ ਜਾਂਦਾ ਸੀ ਕਿ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਜਿਹੜੇ ਸੈਨਿਕ ਹੈਗੇ ਆ, ਜਿਨ੍ਹਾਂ ਨੂੰ ਅਸੀਂ ਨਿਹੰਗ ਸਿੰਘ ਕਹਿੰਦੇ ਹੈਗੇ ਆ, ਉਹ ਉਹਨਾਂ ਦੇ ਪਾਸ ਹੁੰਦੇ ਸਨ। ਇੱਕ ਤਾਂ ਇਹ ਘਟਨਾ ਵਾਪਰੀ। ਇਸ ਤੋਂ ਬਾਅਦ ਜਦੋਂ ਅਠਾਰਾਂ ਸੌ ਨੌ ਦੇ ਵਿੱਚ ਸਤਲੁਜ ਪਾਰ ਦੀਆਂ ਜਿਹੜੀਆਂ ਰਿਆਸਤਾਂ ਸੀਗੀਆਂ, ਫੁਲਕੀਆ ਰਿਆਸਤਾਂ ਤੇ ਹੋਰ ਜਿੰਨੀਆਂ ਵੀ ਰਿਆਸਤਾਂ ਸੀਗੀਆਂ, ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਸਮਝੌਤਾ ਕਰ ਲਿਆ। ਕਿਹੜੇ ਡਰ ਕਰਕੇ? ਕਿ ਕਿਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਰਾਜ ਨੂੰ ਖਤਮ ਨਾ ਕਰ ਦੇਵੇ। ਹੁਣ ਜਦੋਂ ਸਮਝੌਤਾ ਕਰ ਲਿਆ ਤਾਂ ਅੰਗਰੇਜ਼ਾਂ ਦੀ ਹੱਦ ਜਿਹੜੀ ਹੈਗੀ ਆ ਇਹ ਰੋਪੜ ਦੇ ਨੇੜੇ ਸਤਲੁਜ ਦਰਿਆ ਤੱਕ ਪਹੁੰਚ ਗਈ, ਜਿਹੜੀ ਕਿ ਕਦੇ ਜਮਨਾ ਤੱਕ ਸੀਗੀ, ਉਹ ਅਠਾਰਾਂ ਸੌ ਨੌ ਦੇ ਵਿੱਚ ਸਤਲੁਜ ਤੱਕ ਪਹੁੰਚ ਗਈ। ਇਸੇ ਦਰਮਿਆਨ ਅਕਾਲੀ ਫੂਲਾ ਸਿੰਘ ਜੀ ਅਨੰਦਪੁਰ ਸਾਹਿਬ ਵਿਖੇ ਰਹਿੰਦੇ ਸਨ ਤੇ ਉਸੇ ਸਮੇਂ ਕੁਝ ਅੰਗਰੇਜ਼ ਜਿਹੜੇ ਸੀਗੇ ਸਤਲੁਜ ਦਰਿਆ ਦੇ ਨਕਸ਼ੇ ਬਣਾ ਰਹੇ ਸਨ, ਅਨੰਦਪੁਰ ਸਾਹਿਬ ਦੇ ਨੇੜੇ ਵੀ, ਰੋਪੜ ਦੇ ਨੇੜੇ ਵੀ। ਜਦੋਂ ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗ ਗਿਆ ਕਿ ਅੰਗਰੇਜ਼ ਇੱਥੇ ਨਕਸ਼ੇ ਬਣਾ ਰਹੇ ਆ, ਤਾਂ ਉਸਨੇ ਤੁਰੰਤ ਉਹਨਾਂ ਤੇ ਕਾਰਵਾਈ ਕੀਤੀ। ਉਹ ਅੰਗਰੇਜ਼ ਜਿਹੜੇ ਸੀ ਉਹਨਾਂ ਨੂੰ ਭਜਾ ਦਿੱਤਾ ਕਿ ਅਸੀਂ ਇੱਥੇ ਨਕਸ਼ੇ ਨਹੀਂ ਬਣਾਉਣ ਤੁਹਾਨੂੰ ਦੇ ਸਕਦੇ। ਉਹ ਅੰਗਰੇਜ਼ ਭੱਜ ਗਏ। ਉਹਨਾਂ ਨੇ ਜਾ ਕੇ ਆਪਣੇ ਹੈੱਡ ਆਫਿਸ ਤੇ ਕੰਪਲੇਂਟ ਕੀਤੀ ਕਿ ਸਾਡੇ ਨਾਲ ਜ਼ਿਆਦਤੀ ਕੀਤੀ ਹੈ। ਤਾਂ ਉਸੇ ਸਮੇਂ ਅੰਗਰੇਜ਼ਾਂ ਨੇ ਜਿਹੜੇ ਲੋਕਲ ਰਾਜੇ ਸੀ, ਮਹਾਰਾਜਾ ਪਟਿਆਲਾ ਹੈ, ਮਹਾਰਾਜਾ ਨਾਭਾ ਸੀਗਾ ਜਾਂ ਮਹਾਰਾਜਾ ਫਰੀਦਕੋਟ ਸੀ, ਉਹਨਾਂ ਤੱਕ ਅਪਰੋਚ ਕੀਤੀ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਅਕਾਲੀ ਫੂਲਾ ਸਿੰਘ ਦੇ ਉੱਪਰ ਹਮਲਾ ਕਰੋ ਅਨੰਦਪੁਰ ਸਾਹਿਬ ਵਿਖੇ। ਤੁਸੀਂ ਹੈਰਾਨ ਮੰਨੋਗੇ ਕਿ ਸਿੱਖਾਂ ਦੇ ਵਿੱਚ ਕਿੰਨਾ ਸਤਿਕਾਰ ਸੀ ਅਕਾਲੀ ਫੂਲਾ ਸਿੰਘ ਦਾ ਕਿ ਸਿੱਖ ਸੈਨਾਵਾਂ ਨੇ ਜਿਹੜੀਆਂ ਫਰੀਦਕੋਟ ਸੀ ਜਾਂ ਨਾਭੇ ਸੀ ਜਾਂ ਪਟਿਆਲੇ ਸੀਗੀਆਂ, ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ ਕਿ ਅਸੀਂ ਅਨੰਦਪੁਰ ਸਾਹਿਬ ਵਿਖੇ ਅਕਾਲੀ ਫੂਲਾ ਸਿੰਘ ਦੇ ਉੱਪਰ ਹਮਲਾ ਨਹੀਂ ਕਰ ਸਕਦੇ। ਮਤਲਬ ਇੱਥੋਂ ਤੱਕ ਜਿਹੜਾ ਹੈਗਾ ਸਿੱਖ ਉਸ ਵਿਅਕਤੀ ਦਾ ਸਤਿਕਾਰ ਕਰਦੇ ਸਨ।
ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰਨ ਦੀ ਸਜ਼ਾ ਜਿਹੜੀ ਹੈਗੀ ਹੈ, ਉਹ ਅਕਾਲੀ ਫੂਲਾ ਸਿੰਘ ਦੁਆਰਾ ਦਿੱਤੀ ਗਈ ਸੀ। ਹੁਣ ਕੋੜੇ ਇਸ ਕਰਕੇ ਕਿ ਮੋਰਾ ਨਾਂ ਦੀ ਇੱਕ ਨਰਤਕੀ ਸੀ, ਜਿਸ ਨੂੰ ਸਿੱਖ ਰਹਿਤ ਮਰਯਾਦਾ ਦੇ ਅਨੁਸਾਰ ਨਹੀਂ ਮੰਨਿਆ ਜਾਂਦਾ ਸੀਗਾ। ਇਹ ਮੰਨਿਆ ਜਾਂਦਾ ਸੀ ਕਿ ਮਹਾਰਾਜਾ ਨੇ ਉਲੰਘਣਾ ਕੀਤੀ ਹੈ, ਇਸ ਕਰਕੇ ਉਹ, ਕਿਉਂਕਿ ਉਹ ਉਸ ਨੂੰ ਕੋਲੇ ਰੱਖਦਾ ਸੀ ਮਹਾਰਾਜਾ ਰਣਜੀਤ ਸਿੰਘ, ਸੋ ਇਸ ਕਰਕੇ ਨਰਤਕੀ ਦੇ ਨਾਲ ਸੰਬੰਧਾਂ ਕਰਕੇ ਮਹਾਰਾਜੇ ਨੂੰ ਅਕਾਲ ਤਖਤ ਤੇ ਬੁਲਾਇਆ ਗਿਆ ਤੇ ਬੁਲਾ ਕੇ ਬਕਾਇਦਾ ਕੋੜੇ ਮਾਰਨ ਦੀ ਸਜ਼ਾ ਜਿਹੜੀ ਹੈਗੀ ਆ ਦਿੱਤੀ ਗਈ। ਇਸ ਤੋਂ ਪਹਿਲਾਂ ਮਹਾਰਾਜਾ ਉਸ ਮੋਰਾ ਨਾਂ ਦੀ ਲੜਕੀ ਦੇ ਨਾਲ ਜਦੋਂ ਮੱਥਾ ਟੇਕਣ ਆ ਰਿਹਾ ਸੀ ਹਰਿਮੰਦਰ ਸਾਹਿਬ ਵਿਖੇ, ਉਹ ਪੈਦਲ ਚੱਲ ਕੇ ਆ ਰਿਹਾ ਸੀਗਾ, ਤਾਂ ਅਕਾਲੀ ਫੂਲਾ ਸਿੰਘ ਗੇਟ ਦੇ ਅੱਗੇ ਕਿਰਪਾਨ ਖੋਲ੍ਹ ਕੇ ਜਿਹੜਾ ਹੈਗਾ ਨੰਗੀ ਕਰਕੇ ਖੜ੍ਹ ਗਏ ਸੀਗੇ ਕਿ ਮੈਂ ਮਹਾਰਾਜੇ ਨੂੰ ਅੰਦਰ ਨਹੀਂ ਆਉਣ ਦੇਣਾ। ਤੇ ਮਹਾਰਾਜੇ ਨੇ ਵੀ ਕੋਈ ਵਿਰੋਧ ਨਹੀਂ ਕੀਤਾ। ਜਦੋਂ ਕਿ ਅਕਾਲੀ ਫੂਲਾ ਸਿੰਘ ਨੇ ਕਿਹਾ ਕਿ ਅੰਦਰ ਨਹੀਂ ਆ ਸਕਦੇ, ਤਾਂ ਮਹਾਰਾਜਾ ਵੀ ਉਹਨੀ ਪੈਰੀਂ ਜਿਹੜਾ ਹੈਗਾ ਪਿੱਛੇ ਮੁੜ ਗਿਆ। ਤੇ ਫਿਰ ਮਹਾਰਾਜਾ ਖੁਦ ਜਿਹੜਾ ਹੈਗਾ ਆਏ, ਉਹਨਾਂ ਨੇ ਆਪਣੀ ਕਿਹਾ ਕਿ ਮੈਨੂੰ ਜੋ ਤੁਸੀਂ ਸਜ਼ਾ ਦੇਣੀ ਹੈ ਉਹ ਤੁਸੀਂ ਦੇ ਦਿਓ। ਤੇ ਫਿਰ ਅਕਾਲੀ ਫੂਲਾ ਸਿੰਘ ਨੇ ਕਿਹਾ ਕਿ ਤੇਰੇ ਇਹਨਾਂ ਸੰਬੰਧਾਂ ਕਰਕੇ ਤੁਹਾਨੂੰ ਅਸੀਂ ਕੋੜੇ ਮਾਰਨ ਦੀ ਸਜ਼ਾ ਜਿਹੜੀ ਹੈਗੀ ਆ ਦਿੰਦੇ ਹਾਂ। ਤੁਸੀਂ ਹੈਰਾਨ ਮੰਨੋਗੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਪਿੱਠ ਜਿਹੜੀ ਸੀਗੀ ਕਮੀਜ਼ ਉੱਪਰ ਚੱਕਿਆ ਤੇ ਕੋਲੇ ਖੜ੍ਹ ਗਏ ਕਿ ਤੁਸੀਂ ਹੁਣ ਮੇਰੇ ਜਿੰਨੇ ਮਰਜ਼ੀ ਕੋੜੇ ਜਿਹੜੇ ਹੈਗੇ ਆ ਮਾਰ ਦਿਓ। ਤਾਂ ਫੇਰ ਅਕਾਲੀ ਫੂਲਾ ਸਿੰਘ ਨੇ ਕਿਹਾ ਕਿ ਬਸ ਤੁਹਾਡੇ ਅਸੀਂ ਕੋੜੇ ਨਹੀਂ ਮਾਰਨੇ ਹੈਗੇ, ਬਸ ਤੁਹਾਨੂੰ ਇੱਕ ਸਜ਼ਾ ਹੀ ਦੇਣੀ ਸੀ। ਤੇ ਇਸ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਆ ਅਕਾਲੀ ਫੂਲਾ ਸਿੰਘ ਨੇ ਕੀਤੇ। ਤੇ ਉਹ ਇੱਕ ਵਧੀਆ ਜਰਨੈਲ ਵੀ ਸਨ, ਕਿਉਂਕਿ ਜਿੱਥੇ ਕਿਤੇ ਵੀ ਲੋੜ ਪੈਂਦੀ ਸੀ ਕੱਟੜਤਾ ਦੀ ਜਾਂ ਮੁਸਲਮਾਨ ਜਹਾਦ ਦਾ ਨਾਅਰਾ ਲਾਉਂਦੇ ਸੀਗੇ, ਤਾਂ ਉੱਥੇ ਅਕਾਲੀ ਫੌਜਾਂ ਸੀਗੀਆਂ ਜਿਹੜੀਆਂ ਕਿ ਮਰਨ ਤੋਂ ਨਹੀਂ ਡਰਦੀਆਂ ਸੀਗੀਆਂ। ਚਾਹੇ ਮੁਲਤਾਨ ਦੇ ਹਮਲੇ ਆ, ਚਾਹੇ ਜਿਹੜਾ ਹੈਗਾ ਨੌਸ਼ਹਿਰਾ ਦੀ ਲੜਾਈ ਹੈ, ਚਾਹੇ ਕਸ਼ਮੀਰ ਦੇ ਵਿਰੁੱਧ ਕਾਰਵਾਈਆਂ ਹੈਗੀਆਂ ਜਾਂ ਅਟਕ ਦੇ ਵਿਰੁੱਧ ਕਾਰਵਾਈਆਂ ਨੇ, ਅਕਾਲੀ ਫੂਲਾ ਸਿੰਘ ਹਰ ਥਾਂ ਤੇ ਅੱਗੇ ਹੋ ਕੇ ਗਿਆ। ਇਹਦੇ ਬਹੁਤ ਸਾਰੇ ਸਾਥੀ ਅਕਾਲੀ ਸਾਧੂ ਸਿੰਘ ਵਰਗੇ ਸ਼ਹੀਦ ਵੀ ਹੋਏ। ਜਦੋਂ ਮੁਲਤਾਨ ਦੇ ਕਿਲ੍ਹੇ ਦੇ ਉੱਤੇ ਹਮਲਾ ਕੀਤਾ ਗਿਆ ਸੀ ਤਾਂ ਅਕਾਲੀਆਂ ਨੇ ਕਿਹਾ ਕਿ ਅਸੀਂ ਪਹਿਲਾਂ ਜਾਂਦੇ ਹਾਂ, ਅਸੀਂ ਕਿਲ੍ਹੇ ਨੂੰ ਭੰਨਾਂਗੇ, ਤੇ ਉੱਥੇ ਬਹੁਤ ਸਾਰੇ ਅਕਾਲੀ ਸ਼ਹੀਦ ਹੋਏ ਸੀਗੇ। ਇਸੇ ਤਰ੍ਹਾਂ ਕਈ ਲੜਾਈਆਂ ਦੇ ਵਿੱਚ ਬਹੁਤ ਸਾਰੇ ਨਿਹੰਗ ਸਿੰਘ ਜਿਹੜੇ ਹੈਗੇ ਆ ਅਕਾਲੀ ਫੂਲਾ ਸਿੰਘ ਦੇ ਜਥੇ ਦੇ ਸ਼ਹੀਦ ਹੋਏ, ਪਰ ਉਹਨਾਂ ਨੇ ਆਪਣੀ ਕੌਮ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ। ਸਭ ਤੋਂ ਆਖਰੀ ਲੜਾਈ ਹੁੰਦੀ ਹੈ ਨੌਸ਼ਹਿਰਾ ਦੀ ਲੜਾਈ। ਇਹ ਲੜਾਈ ਹੋਈ ਕਿਉਂ? ਕਿ ਅਫਗਾਨੀ ਸ਼ਾਸਕ ਜਿਹੜੇ ਹੈਗੇ ਉਹ ਨਹੀਂ ਚਾਹੁੰਦੇ ਸਨ ਕਿ ਜੋ ਪਿਸ਼ਾਵਰ ਦੇ ਸ਼ਾਸਕ ਹੈਗੇ ਆ, ਖਾਸ ਤੌਰ ਤੇ ਯਾਰ ਮੁਹੰਮਦ ਹੈ ਜਾਂ ਉਹਦਾ ਭਰਾ ਦੋਸਤ ਮੁਹੰਮਦ ਹੈਗੇ ਆ, ਉਹ ਮਹਾਰਾਜਾ ਰਣਜੀਤ ਸਿੰਘ ਦੀ ਅਧੀਨਤਾ ਸਵੀਕਾਰ ਕਰਨ।
ਤੇ ਇਹਨਾਂ ਦਾ ਜਿਹੜਾ ਦੂਜਾ ਭਰਾ ਸੀ ਆਜ਼ਮ ਖਾਂ, ਉਸ ਨੇ ਆਪਣੇ ਭਰਾਵਾਂ ਦਾ ਵਿਰੋਧ ਕੀਤਾ, ਮਹਾਰਾਜੇ ਨੂੰ ਲਲਕਾਰਿਆ, ਜਿਹਾਦ ਦਾ ਨਾਅਰਾ ਲਾਇਆ। ਅਠਾਰਾਂ ਸੌ ਤੇਈ 'ਚ ਬਹੁਤ ਵੱਡੀ ਸੰਖਿਆ ਦੇ ਵਿੱਚ ਜਿਹਾਦੀ ਜਿਹੜੇ ਹੈਗੇ ਆ ਨੌਸ਼ਹਿਰਾ ਦੇ ਮੈਦਾਨ ਦੇ ਵਿੱਚ ਆ ਗਏ। ਤੇ ਮਹਾਰਾਜੇ ਨੇ ਵੀ ਬਹੁਤ ਸਾਰੀ ਸੈਨਾ ਇਕੱਠੀ ਕੀਤੀ। ਅਕਾਲੀ ਫੂਲਾ ਸਿੰਘ ਨੂੰ ਕਿਹਾ ਕਿ ਵੱਧ ਤੋਂ ਵੱਧ ਜਿਹੜੇ ਨਿਹੰਗ ਸਿੰਘ ਹੈਗੇ ਆ ਉਹ ਇਕੱਠੇ ਕਰਕੇ ਲਿਜਾਏ ਜਾਣ। ਤੇ ਸਵੇਰ ਦੇ ਸਮੇਂ ਅਕਾਲੀ ਫੂਲਾ ਸਿੰਘ ਨੇ ਅਰਦਾਸ ਕਰ ਦਿੱਤੀ ਕਿ ਲੜਾਈ ਦੇ ਲਈ ਅਸੀਂ ਤਿਆਰ ਹਾਂ, ਹੁਣ ਜਲਦੀ ਤੋਂ ਜਲਦੀ ਜਿਹੜਾ ਹੈਗਾ ਰਵਾਨਾ ਹੋਇਆ ਜਾਵੇ। ਜਦੋਂ ਕਿ ਮਹਾਰਾਜਾ ਇਹ ਸੋਚਣ ਲੱਗਿਆ ਕਿ ਹਾਲੇ ਤੋਪਖਾਨਾ ਤੇ ਆਇਆ ਨਹੀਂ ਹੈਗਾ, ਜੇ ਅਸੀਂ ਹੁਣੇ ਹਮਲਾ ਕਰ ਦਿੱਤਾ ਸਾਡੇ ਪਾਸ ਤੋਪਖਾਨਾ ਨਹੀਂ ਹੈਗਾ, ਤੋਪਖਾਨਾ ਲਾਹੌਰ ਤੋਂ ਆਉਣਾ ਸੀਗਾ। ਸੋ ਇਸ ਕਰਕੇ ਮਹਾਰਾਜੇ ਨੇ ਕਿਹਾ, ਮਹਾਰਾਜੇ ਨੂੰ ਕਿਹਾ ਗਿਆ ਅਕਾਲੀ ਫੂਲਾ ਸਿੰਘ ਦੁਆਰਾ ਕਿ ਜੇ ਤੋਪਖਾਨਾ ਨਹੀਂ ਹੈਗਾ ਮੈਂ ਆਪਣੇ ਜਥੇ ਨੂੰ ਲੈ ਕੇ ਅੱਗੇ ਚੱਲਦਾ ਹਾਂ। ਤੇ ਅਕਾਲੀ ਫੂਲਾ ਸਿੰਘ ਆਪਣੇ ਜਥੇ ਨੂੰ ਲੈ ਕੇ ਅੱਗੇ ਚਲੇ ਗਏ। ਤੇ ਦੂਜੇ ਪਾਸੇ ਗਾਜ਼ੀਆਂ ਦੀ ਇੱਕ ਵੱਡੀ ਫੌਜ ਸੀ। ਹਾਲਾਂਕਿ ਆਜ਼ਮ ਖਾਂ ਉਦੋਂ ਨਹੀਂ ਪਹੁੰਚਿਆ ਸੀਗਾ, ਉਸ ਨੂੰ ਰਸਤੇ ਦੇ ਵਿੱਚ ਰੋਕਣ ਦੇ ਲਈ ਕਈ ਜਰਨੈਲ ਜਿਹੜੇ ਹੈਗੇ ਭੇਜੇ ਗਏ ਤਾਂ ਕਿ ਉਹ ਨਾ ਆ ਸਕੇ। ਅਕਾਲੀ ਫੂਲਾ ਸਿੰਘ ਅੱਗੇ ਚਲੇ ਗਏ, ਉਹਨਾਂ ਨੇ ਬਹੁਤ ਸਪੀਡ ਦੇ ਨਾਲ ਹਮਲਾ ਜਿਹੜਾ ਹੈਗਾ ਕਰ ਦਿੱਤਾ, ਬਿਨਾਂ ਤੋਪਾਂ ਤੋਂ ਹੀ ਹਮਲਾ ਕਰ ਦਿੱਤਾ। ਫਿਰ ਮਹਾਰਾਜੇ ਨੂੰ ਵੀ ਮਹਿਸੂਸ ਹੋਇਆ ਕਿ ਅਕਾਲੀ ਜੀ ਅੱਗੇ ਚਲੇ ਗਏ ਆ ਤੇ ਹੁਣ ਮੈਨੂੰ ਸੈਨਾ ਜਿਹੜੀ ਭੇਜਣੀ ਪੈਣੀ ਹੈ। ਤੇ ਮਹਾਰਾਜੇ ਨੇ ਸੈਨਾ ਭੇਜੀ। ਬਹੁਤ ਹੀ ਗਹਿ ਗੱਚ ਲੜਾਈ ਜਿਹੜੀ ਹੈਗੀ ਆ ਨੌਸ਼ਹਿਰਾ ਦੀ ਹੁੰਦੀ ਹੈ। ਸ਼ੁਰੂਆਤ ਵਿੱਚ ਅਫਗਾਨਾਂ ਦਾ ਪਰਲਾ ਜਿਹੜਾ ਪਲੜਾ ਜਿਹੜਾ ਸੀਗਾ ਭਾਰੀ ਸੀ। ਇਸੇ ਦਰਮਿਆਨ ਅਕਾਲੀ ਫੂਲਾ ਸਿੰਘ ਦੇ ਜਦੋਂ ਕਾਫੀ ਅੱਗੇ ਵੱਧ ਗਏ ਕਿਲੇ ਦੇ ਵਿੱਚ ਤਾਂ ਸੱਤ ਗੋਲੀਆਂ ਜਿਹੜੀਆਂ ਹੈਗੀਆਂ ਵੱਜੀਆਂ, ਉਹ ਕਾਫੀ ਜ਼ਖਮੀ ਹੋ ਗਏ, ਪਰ ਹੌਲੀ-ਹੌਲੀ ਉਹ ਲੜਦੇ ਰਹੇ। ਪਰ ਜਦੋਂ ਜ਼ਖਮ ਜ਼ਿਆਦਾ ਡੂੰਘੇ ਵੱਜ ਗਏ, ਸਰੀਰ ਚੋਂ ਬਲੱਡ ਜ਼ਿਆਦਾ ਨਿਕਲਣ ਲੱਗ ਗਿਆ, ਤਾਂ ਉਹ ਲੜਾਈ ਦੇ ਮੈਦਾਨ ਦੇ ਵਿੱਚ ਹੀ ਦਮ ਤੋੜ ਗਏ। ਤੇ ਫਿਰ ਸਿੱਖ ਸੈਨਾ ਨੂੰ ਇੰਨਾ ਗੁੱਸਾ ਆਇਆ ਕਿ ਇੰਨਾ ਜ਼ਬਰਦਸਤ ਅਟੈਕ ਕੀਤਾ ਕਿ ਉਹਨਾਂ ਨੇ ਸਾਰੇ ਹੀ ਗਾਜ਼ੀ ਜਿਹੜੇ ਸੀਗੇ ਉਹਨਾਂ ਨੂੰ ਖਲੜੀ ਖਲੜੀ ਕਰ ਦਿੱਤਾ, ਬਹੁਤ ਵੱਡੀ ਸੰਖਿਆ ਦੇ ਵਿੱਚ ਮਾਰ ਦਿੱਤੇ। ਪਰ ਇਹ ਲੜਾਈ ਜਿਹੜੀ ਕਿ ਸਿੱਖ ਫੌਜਾਂ ਜਿੱਤ ਗਈਆਂ, ਨੌਸ਼ਹਿਰਾ ਦੀ ਲੜਾਈ ਅਠਾਰਾਂ ਸੌ ਤੇਈ ਦੇ ਵਿੱਚ ਚੌਦਾਂ ਮਾਰਚ ਅਠਾਰਾਂ ਸੌ ਤੇਈ ਨੂੰ ਜਦੋਂ ਅਕਾਲੀ ਫੂਲਾ ਸਿੰਘ ਦੀ ਮੌਤ ਹੁੰਦੀ ਹੈ ਤਾਂ ਲੜਾਈ ਤਾਂ ਭਾਵੇਂ ਉਹ ਜਿੱਤ ਲਈ, ਪਰ ਉਹਦੀ ਕੀਮਤ ਜਿਹੜੀ ਹੈਗੀ ਆ ਬਹੁਤ ਵੱਡੀ ਚੁਕਾਉਣੀ ਪਈ। ਮਹਾਰਾਜੇ ਦਾ ਇੱਕ ਬਹੁਤ ਵਿਸ਼ਵਾਸ ਪਾਤਰ ਜਰਨੈਲ, ਜਿਹੜਾ ਇੱਕ ਧਾਰਮਿਕ ਆਗੂ ਵੀ ਸੀ, ਅਕਾਲ ਤਖਤ ਦਾ ਜਥੇਦਾਰ ਵੀ ਸੀ, ਪਿਛਲੇ ਵੀਹ ਪੱਚੀ ਸਾਲਾਂ ਤੋਂ ਲਗਾਤਾਰ ਸਿੱਖ ਕੌਮ ਦੇ ਲਈ ਵੱਡੇ ਵੱਡੇ ਜਿਹੜੇ ਹੈਗੇ ਆ ਉਸਨੇ ਕੰਮ ਕੀਤੇ, ਸਿੱਖਾਂ ਨੂੰ ਲੜਨ ਤੋਂ ਬਚਾਇਆ, ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਮਹਾਰਾਜੇ ਨੂੰ ਪਤਾ ਲੱਗਿਆ ਤਾਂ ਮਹਾਰਾਜੇ ਦੇ ਅੱਖਾਂ ਦੇ ਵਿੱਚੋਂ ਅੱਥਰੂ ਜਿਹੜੇ ਹੈਗੇ ਆ ਆਪਣੇ ਆਪ ਵਗਣ ਲੱਗ ਗਏ। ਤੇ ਫਿਰ ਉਹਦੀ ਸਰੀਰ ਨੂੰ ਮੈਦਾਨ ਦੇ ਵਿੱਚੋਂ ਚੱਕਿਆ ਗਿਆ ਤੇ ਫੌਜੀ ਸਨਮਾਨਾਂ ਦੇ ਨਾਲ ਜਿਹੜਾ ਹੈਗਾ ਉਸ ਦਾ ਸੰਸਕਾਰ ਕੀਤਾ ਗਿਆ।
ਤੇ ਲੜਾਈ ਦੇ ਵਿੱਚ ਕਿਉਂਕਿ ਆਜ਼ਮ ਖਾਂ ਹਾਰ ਗਿਆ ਸੀਗਾ, ਉਹ ਇੰਨਾ ਜ਼ਿਆਦਾ ਦੁਖੀ ਹੋਇਆ ਤੇ ਕੁਝ ਦਿਨਾਂ ਬਾਅਦ ਹੀ ਉਹਦੀ ਮੌਤ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਇਹ ਮਹਾਨ ਜਰਨੈਲ, ਜਿਹੜਾ ਕਿ ਕੌਮ ਦਾ ਸਿਰਲੱਥ ਯੋਧਾ ਸੀ, ਇੱਕ ਲੜਾਈ ਦੇ ਵਿੱਚ ਉਹ ਸ਼ਹੀਦ ਹੋ ਜਾਂਦਾ ਹੈ ਅਠਾਰਾਂ ਸੌ ਤੇਈ 'ਚ। ਤੇ ਇਸ ਤਰ੍ਹਾਂ ਦੇ ਨਾਲ ਅਸੀਂ ਇਹੋ ਜਿਹੇ ਯੋਧਿਆਂ ਨੂੰ ਹਮੇਸ਼ਾ ਯਾਦ ਰੱਖਾਂਗੇ ਤੇ ਸ਼ਰਧਾ ਦੇ ਫੁੱਲ ਜਿਹੜੇ ਹੈਗੇ ਆ ਭੇਟ ਕਰਦੇ ਰਹਾਂਗੇ, ਕਿਉਂਕਿ ਇਹਨਾਂ ਨੇ ਧਰਮ ਦੇ ਲਈ, ਸਾਡੇ ਇਸ ਪੰਜਾਬੀ ਲੋਕਾਂ ਦੇ ਲਈ ਬਹੁਤ ਜ਼ਿਆਦਾ ਕੰਮ ਕੀਤਾ। ਇਸ ਤਰ੍ਹਾਂ ਦੇ ਨਾਲ ਤੁਹਾਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਧੀਆ ਜਾਣਕਾਰੀ ਦਿੰਦੇ ਰਹਾਂਗੇ। ਇਸ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਮਿਲ ਸਕੇ।